ਤੇ ਮੈਂ ਦਾਨੀ ਵੀਰਾਂ ਨੂੰ ਜ਼ਰੂਰ ਬੇਨਤੀ ਕਰਦਾ ਜੀ, ਕੋਈ ਵੀ ਸੰਸਥਾ, ਕਿਸੇ ਵੀ ਤੁਸੀਂ ਮੰਨ ਲਓ ਸੰਸਥਾ ਦਾ, ਕਿਸੇ ਵੀ ਸੰਸਥਾ ਦੀ ਤੁਸੀਂ ਮਦਦ ਕਰਨੀ, ਆਪਣਾ ਦਾਨ ਪੱਤਰ ਦੇਣਾ ਚਾਹੁੰਦੇ ਹੋ, ਕੋਈ ਵੀ ਪੰਜਾਬ ਦੇ ਵਿੱਚ ਕਿਸੇ ਹੜ੍ਹ ਪੀੜਤ ਦੀ ਮਦਦ ਕਰਨਾ ਚਾਹੁੰਦੇ ਹੋ, ਭਰਾਵੋ ਪੈਸਾ ਕਿਸੇ ਨੂੰ ਨਾ ਦਿਓ, ਸਮਾਨ ਦਿਓ। ਜਿਵੇਂ ਸਾਨੂੰ ਮੈਡੀਕਲ ਦੀ ਜ਼ਰੂਰਤ ਆ, ਭਾਈ ਕਨ੍ਹਈਆ ਲੋਕ ਸੁਸਾਇਟੀ ਵੱਲੋਂ ਨਿਰੰਤਰ ਮੈਡੀਕਲ ਸੇਵਾਵਾਂ ਨਿਭਾਈਆਂ ਜਾ ਰਹੀਆਂ। ਸਾਨੂੰ ਮੈਡੀਕਲ ਦੀ ਜ਼ਰੂਰਤ ਆ ਜੀ। ਕੋਈ ਵੀ ਭਰਾ ਸਾਨੂੰ ਮੈਡੀਕਲ ਦਵਾ ਸਕਦਾ, ਮੈਡੀਸਨ ਦਵਾ ਸਕਦਾ ਤੇ ਸਾਨੂੰ ਇਹ ਦੱਸ ਸਕਦਾ ਵੀ ਬਾਈ ਜੀ ਅਸੀਂ ਪਰਚੀ ਉਹ ਭਰਾ ਨੂੰ ਭੇਜ ਦਾਂਗੇ। ਸਾਨੂੰ ਉਹ ਦੱਸ ਸਕਦਾ ਵੀ ਇੰਨਾ ਵੀ ਆਹ ਬੱਸ ਤੇ ਫੜ ਲਓ ਜਾਂ ਤੁਸੀਂ ਆਹ ਸ਼ਹਿਰ ਚੋਂ ਆ ਕੇ ਲੈ ਜਾਓ, ਤਾਂ ਸਾਡੇ ਸੇਵਾਦਾਰ ਬੰਦੇ ਹੈਗੇ ਜੀ ਸਾਰੇ ਕਿਤੇ, ਉਹ ਮੈਡੀਕਲ, ਠੀਕ ਹੈ ਜੀ, ਸਾਡੇ ਤੱਕ ਪਹੁੰਚਦੀ ਕਰ ਦਿਓ ਜਾਂ ਤੁਹਾਡੇ ਸੇਵਾਦਾਰ ਲੈ ਆਉਣਗੇ। ਤਾਂ ਅਸੀਂ ਇਹ ਜ਼ਰੂਰੀ ਬੇਨਤੀ ਆ ਵੀ ਸਾਨੂੰ ਮੈਡੀਕਲ ਦੀ ਜ਼ਰੂਰਤ ਆ, ਮੈਡੀਸਨ ਸਾਨੂੰ ਦਵਾਇਆ ਜਾਵੇ ਜੀ, ਸਾਨੂੰ ਪੈਸਾ ਨਹੀਂ ਚਾਹੀਦਾ। ਤੇ ਬਾਕੀ ਦਾਨੀ ਵੀਰਾਂ ਦਾ ਧੰਨਵਾਦ ਤੇ ਰਘਵੀਰ ਹੈਪੀ ਜੀ ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਤੁਹਾਨੂੰ ਪੂਰੇ ਪੰਜਾਬ ਦੀ, ਠੀਕ ਆ, ਜੋ ਕਿ ਹੜ੍ਹ ਤੋਂ ਇਲਾਕੇ ਪ੍ਰਭਾਵਿਤ ਦੀ ਤੇ ਸਾਰੀ ਜਾਣਕਾਰੀ ਤੁਹਾਡੀ ਸੰਗਤ ਨਾਲ ਸਾਂਝੀ ਕਰੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਭਰਾਵੋ, ਤੁਹਾਡੇ ਸ਼ੇਅਰ ਕਰਨਾ ਕਿਸੇ ਗਰੀਬ ਦਾ, ਕਿਸੇ ਦਾ ਵੀ ਭਲਾ ਹੋ ਸਕਦਾ, ਕਿਸੇ ਨੂੰ ਸਮਾਨ ਪਹੁੰਚ ਜੂ, ਕਿਸੇ ਨੂੰ ਬਿਸਤਰੇ ਪਹੁੰਚ ਜਾਣਗੇ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।